ਸਤਿ ਸ਼੍ਰੀ ਅਕਾਲ ਜੀ, ਮੈਂ ਚਰਨਪ੍ਰੀਤ ਸਿੰਘ ਢਿੱਲੋਂ ਸਵਾਗਤ ਕਰਦਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਆਏ ਆ ਖੇਤ ਸਪਰੇਅ ਕਰਨ, ਮੈਂ ਤੇ ਮੇਰਾ ਚਾਚਾ। ਇਸ ਟਾਈਮ ਮੈਂ ਖੇਤ ਬੈਠਾ, ਦਿਖਾਉਣੇ ਆ ਬੈਕ ਕਰਕੇ ਆਪਣੀ ਕਣਕ। ਖੇਤ ਆਏ ਸੀਗੇ ਸਪਰੇਅ ਕਰਨ, ਲਗਭਗ ਕਿੱਲੇ ਤੇ ਸਪਰੇਅ ਹੋ ਚੁੱਕੀ ਆ। ਟਾਈਮ ਹੋ ਰਿਹਾ 1:21 ਦਾ।
ਫਰੀਹਾਂ ਸਫਰੀਹਾਂ ਨਾਲ ਸਾਂਝਾਂ ਸਾਡੀਆਂ, ਜਿਵੇਂ ਜਾਣੂ ਆਂ ਤੂੰ ਬਿੱਲੋ ਫੇਸ ਜੈੱਲ ਦੀ। ਤੇਰੇ ਕੋਲੋਂ ਟੋਮੀ ਦੀਆਂ ਆਉਣ ਲਪਟਾਂ, ਆਉਂਦੀ ਮੇਰੇ ਚੋਂ ਸਮੈਲ ਮੋਨੋਸੈੱਲ ਦੀ। ਪਰ ਤੇਰਿਆਂ
ਆਪਣੀ ਕਣਕ ਖੜ੍ਹੀ ਆ, ਵਾਹਿਗੁਰੂ ਕਿਰਪਾ, ਬਹੁਤ ਸੋਹਣੀ ਖੜ੍ਹੀ ਆ। ਚਾਚਾ ਸਪਰੇਅ ਕਰਨ ਲੱਗਿਆ ਹੋਇਆ। ਆਹ ਸਪਰੇਅ ਪਈ ਹੋਈ। ਆਪਾਂ ਖੇਤ ਕਰ ਰਹੇ ਸੀ ਸਪਰੇਅ, ਅੱਧੀ ਸਪਰੇਅ ਕਰਤੀ ਆ। ਇਹ 2 ਕਿੱਲਿਆਂ ਨੂੰ ਸਪਰੇਅ ਕਰਤੀ ਆ, ਬਾਕੀ ਦੇ 2 ਕਿੱਲੇ ਰਹਿ ਗਏ ਜੀ, ਉਹ ਕਰਾਂਗੇ ਆਪਾਂ ਕੱਲ੍ਹ ਨੂੰ। ਤੇ ਆਪਾਂ ਜਾ ਰਹੇ ਸੀ ਘਰੇ, ਮਿਲਦੇ ਆਪਾਂ ਤੁਹਾਨੂੰ ਘਰੇ ਜਾ ਕੇ। ਹਾਂਜੀ, ਮੈਂ ਖੇਤੋਂ ਘਰੇ ਆ ਗਿਆ ਸੀਗਾ ਜੀ। ਚਾਹ ਪੀ ਕੇ ਲੱਗਦੇ ਆ ਪਸ਼ੂਆਂ ਨੂੰ ਪੱਠੇ ਪਾਉਣ। ਮਿਲਦੇ ਆ ਤੁਹਾਨੂੰ ਪੱਠੇ ਪਾ ਕੇ। ਜੀ, ਮੈਂ ਪਸ਼ੂਆਂ ਨੂੰ ਪੱਠੇ ਪਾ ਕੇ ਨਹਾ ਲਿਆ ਸੀਗਾ। ਹਾਂਜੀ, ਹੁਣ ਹੋ ਰਿਹਾ ਸ਼ਾਮ ਦਾ ਵੇਲਾ। ਸ਼ਾਮ ਦੇ ਵੱਜ ਰਹੇ ਆ 6:30। ਮੈਂ ਗਿਆ ਸੀ ਗਰਾਊਂਡ, ਗਰਾਊਂਡ 'ਚ ਮੈਂ ਕੁਛ ਵੀ ਸ਼ੂਟ ਨਹੀਂ ਕੀਤਾ। ਆਪਾਂ ਕਰਨ ਲੱਗੇ ਆ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਕਿਸੇ ਨੈਕਸਟ ਵਲੌਗ ਦੇ ਵਿੱਚ। ਮੇਰੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਆ ਕਿਸੇ ਨੈਕਸਟ ਵਲੌਗ ਦੇ ਵਿੱਚ।